ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਮਾਂ ਦਾ ਪੁੱਤ ਮਰੇ ਲੱਗੇ ਹਾਸਾ ਇਹਨਾਂ ਨੂੰ, ਮੌਤ ਕਿਸੇ ਦੀ ਤਾਂ ਲੱਗਦੀ ਤਮਾਸ਼ਾ ਇਹਨਾਂ ਨੂੰ। ਬਦਲਾ ਪੰਜਾਬ ਲਊ ਯਾਦ ਰੱਖਿਓ, ਗੱਭਰੂ ਪੰਜਾਬ ਦਾ ਇਹ ਚੁੱਪ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਸਿੱਧੂ ਦੀਆਂ ਲਾਟਾਂ ਦੇ ਪਤੰਗੇ ਬਣ ਗਏ, ਤੁਸੀਂ ਰਹੋ ਚੰਗੇ ਅਸੀਂ ਮੰਦੇ ਬਣ ਗਏ। ਜਨਤਾ ਜਵਾਬ ਮੰਗੇ ਬੋਲੋ ਤਾਂ ਸਹੀ, ਪਾਪਾਂ ਦੀ ਸੰਦੂਕੜੀ ਨੂੰ ਖੋਲੋ ਤਾਂ ਸਹੀ। ਕਾਂਗਰਸ ਅਕਾਲੀ ਕਿਸੇ ਆਪ ਦਾ ਨਹੀਂ, ਸਭ ਦਾ ਪੰਜਾਬ ਤੁਹਾਡੇ ਬਾਪ ਦਾ ਨਹੀਂ। ਨਾ ਕੋਈ ਫਸਾਦ ਨਾ ਹੀ ਦੰਗੇ ਕਰਾਂਗੇ, ਗੰਦੀ ਸਿਆਸਤ ਦੇ ਲੀਡਰਾਂ ਨੂੰ ਨੰਗੇ ਕਰਾਂਗੇ। ਦਿੰਦੇ ਜੇ ਜਿਤਾ ਸ਼ਾਇਦ ਬਚ ਜਾਂਦਾ ਵੀਰਾ, ਮਾਨਸਾ ਦੇ ਲੋਕੋ ਇਹ ਗਵਾ ਲਿਆ ਹੀਰਾ। ਰਹਿੰਦੇ ਸੀ ਕਮੈਂਟਾਂ ਵਿੱਚ ਮੰਦੇ ਬੋਲਦੇ, ਲੰਡੂਆਂ ਦਾ ਲੁਕਿਆ ਗਰੁੱਪ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਲੋਕੋ ਅੱਜ ਡਰ ਕੇ ਗੁਲਾਮ ਹੋ ਜਾਓਗੇ, ਖਾਸ ਤੋਂ ਪੰਜਾਬੀ ਓਏ ਆਮ ਹੋ ਜਾਓਗੇ। ਇੱਥੇ ਸਰਹੰਦ ਚਮਕੌਰ ਦੀ ਗੜੀ, ਇੱਥੇ ਕੀਤੀ ਗੁਰੂ ਫੌਜ ਖਾਲਸਾ ਖੜੀ। ਨਾ ਗੁੰਡਿਆਂ ਤੋਂ ਡਰ ਕੇ ਪੰਜਾਬ ਛੱਡੀਏ, ਇਕੱਠੇ ਹੋ ਕੇ ਵੈਰੀ ਦੀਆਂ ਜੜ੍ਹਾਂ ਵੱਢੀਏ। ਕਹਿੰਦੇ ਹੋ ਪੰਜਾਬ ਹੁਣ ਰਹਿਣ ਯੋਗ ਨਹੀਂ, ਇਹਦੇ ਬਿਨਾਂ ਕਿਤੇ ਹੋਰ ਸੁੱਖ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਸਿਆਸਤ ਦੇ ਚੌਧਰੀ ਨੇ ਗੁੰਡੇ ਪਾਲਦੇ, ਕਿਹਨੂੰ ਸਹੀ ਆਖਾਂ ਸਾਰੇ ਇੱਕੋ ਨਾਲ ਦੇ। ਚੋਰੀ ਦੀਆਂ ਗੱਡੀਆਂ ਨਜਾਇਜ਼ ਅਸਲੇ, ਹਰਾਮ ਖੋਰੀ ਨਸ਼ਾ ਖੋਰੀ ਬਹੁਤ ਮਸਲੇ। ਅਸੀਂ ਵੀ ਨੀ ਚੱਲੇ ਗੁਰੂ ਦੀਆਂ ਰਾਹਾਂ ਤੇ, ਟੈਟੂ ਖਣਵਾਉਣ ਜੋਗੇ ਬਸ ਬਾਹਾਂ ਤੇ। ਜੇ ਸੋਚਦੇ ਸਮਾਜ ਸਾਥੋਂ ਸਾਂਭ ਨਾ ਹੋਇਆ, ਖਾਮਿਆਜਾ ਫੇਰ ਸਾਥੋਂ ਚੁੱਕ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ। ਮੂਸੇ ਵਾਲਾ ਐਸਾ ਇੱਕ ਸੂਰਜ ਚੜਿਆ, ਜਿਹੜਾ ਹੁਣ ਲੋਕੋ ਕਦੇ ਛੁਪ ਨਹੀਂ ਹੋਣਾ। ਮੁੱਕਦੇ ਸਰੀਰ ਨਾ।
ਆਜ ਮਰਦੀ, ਲੈਂਜਨਾਂ ਨੂੰ ਖਾ ਜਾਂਦੀ ਗੁੰਡਾਗਰਦੀ। ਸ਼ੁਭਦੀਪ ਮੂਸੇ ਵਾਲਾ ਕਿੱਥੋਂ ਲੈ ਆਵਾਂ, ਰੁੱਲ ਜਾਂਦਾ ਪਿਓ ਰਹਿਣ ਰੋਂਦੀਆਂ ਮਾਵਾਂ। ਦੇ ਗਿਆ ਤੂੰ ਮਾਣ ਵੱਡਾ ਮਾਂ ਬੋਲੀ ਨੂੰ, ਅਣਖੀਲਾ ਸਹਿ ਗਿਆ ਵੈਰੀ ਦੀ ਗੋਲੀ ਨੂੰ। ਉਸਤਾਦ ਤੇਰੀਆਂ ਪੈੜਾਂ 'ਚ ਪੈਰ ਨੇ, ਚੱਕ ਲੈਣਾ ਸਾਨੂੰ ਵੀ ਇਸੇ ਹੀ ਬੈਰ ਨੇ। ਤੇਰੇ ਨਾਲ ਸਾਡੇ ਸਾਰੇ ਸੁਪਨੇ ਮਰੇ, ਜੈਲਦਾਰ ਕੋਲੋਂ ਕਹਿ ਦੁੱਖ ਨਹੀਂ ਹੋਣਾ। ਉੱਠੂਗਾ ਕੋਈ ਟਿੱਬਿਆਂ ਦਾ ਪੁੱਤ ਲਾਜ਼ਮੀ, ਝਾੜੀਆਂ 'ਚ ਸਾਡੇ ਕੋਲੋਂ ਲੁੱਕ ਨਹੀਂ ਹੋਣਾ।